ਮੈਨੂੰ ਤਾਂ ਲੱਗਦਾ ਜਿੰਨਾ ਚਿਰ ਭਾਜੀ ਛੁੱਟੀ ਦੇ ਉੱਥੇ ਫੌਜ 'ਚ ਰਹਿੰਦੇ ਆ ਨਾ, ਓਨਾ ਚਿਰ ਇੱਥੇ ਹੀ ਬੈਠੇ ਰਹਿੰਦੇ ਜੇ।
ਭਾਬੀ, ਤੇਰੀ ਹਿੰਮਤ ਕਿੱਦਾਂ ਹੋਈ ਮੈਨੂੰ ਇੰਨੀ ਗੱਲ ਕਹਿਣ ਦੀ? ਕੱਲ ਅਜੇ ਮੈਂ ਤੈਨੂੰ ਵਿਆਹ ਕੇ ਲਿਆਈ ਆ ਤੇ ਅੱਜ ਤੂੰ ਮੈਨੂੰ ਗੱਲਾਂ ਕਰਨ ਡਈ ਆ। ਅੱਜ ਤੱਕ ਮੇਰੇ ਪਿਓ ਨੇ, ਮੇਰੇ ਭਰਾ ਨੇ ਮੈਨੂੰ ਇੰਨੀ ਗੱਲ ਨਹੀਂ ਕਹੀ। ਮੈਂ ਇੱਥੇ ਆ ਕੇ 4 ਦਿਨ ਰਵਾਂ, 10 ਦਿਨ ਰਵਾਂ, ਇਹ ਮੇਰਾ ਘਰ ਆ। ਤੂੰ ਹੋਵੇਂ ਕੌਣ ਮੈਨੂੰ ਇੰਨੀ ਗੱਲ ਕਹਿਣ ਵਾਲੀ? ਦੇਖ ਵੀਰ, ਮੈਨੂੰ ਕਹਿੰਦੀ ਵਿਹਲੀ ਰਹਿਣ ਦੀ ਮਾਰੀ ਇੱਥੇ ਆ ਜਾਂਦੀ, ਕੰਮ ਕਰਨ ਦੀ ਮਾਰੀ ਇੱਥੇ, ਵਿਹਲੀ ਖਾਣ ਦੀ ਮਾਰੀ ਇੱਥੇ ਆ ਜਾਂਦੀ ਆ।
ਵੀਰੇ, ਕੀ ਹੋਇਆ ਮੰਮੀ ਨੂੰ? ਮੰਮੀ, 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 ਮੰਮੀ ਬੋਲਦੇ ਕਿਉਂ ਨਹੀਂ?
ਬਸ ਏਦਾਂ ਹੀ।
ਕੀ ਹੋਇਆ ਭਾਬੀ? ਵੀਰੇ, ਮੰਮੀ ਨੂੰ ਕੀ ਹੋਇਆ ਵਾ?
ਚੱਲ ਮੰਮੀ ਨੂੰ ਰੈਸਟ ਕਰਨ ਦੇ, ਦਵਾਈ ਦਵਾਈ ਦਿੱਤੀ ਆ, ਕੋਈ ਨਹੀਂ ਤੈਨੂੰ ਦੱਸਦੇ, ਆ ਜਾ ਇੱਧਰ ਆ, ਹੌਸਲੇ ਨਾਲ ਬੈਠੋ ਇੱਥੇ, ਕੁਛ ਨਹੀਂ ਹੋਇਆ।
ਪੱਕਾ ਤੁਸੀਂ ਖਿਆਲ ਨਹੀਂ ਰੱਖਿਆ ਹੋਣਾ ਮੰਮੀ ਦਾ, ਮਗਰੋਂ ਭਾਬੀ ਨੇ ਖਿਆਲ ਨਹੀਂ ਰੱਖਿਆ ਹੋਣਾ।
ਇੱਥੇ ਨਾ ਕੋਈ ਵੀ ਗੱਲ ਕਰ, ਆਪਾਂ ਘਰਦਿਆਂ ਨਾਲ।
ਦੀਦੀ, ਖਿਆਲ ਤੇ ਮੈਂ ਰੱਖਿਆ ਸੀ ਦੋਵੇਂ ਵੀਰ।
ਮੈਨੂੰ ਪਤਾ ਭਾਬੀ ਕਿੰਨਾ ਖਿਆਲ ਰੱਖਦੀ ਮੇਰੀ ਮਾਂ ਦਾ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਆ ਜਾ ਇੱਧਰ ਆ ਜਾ, ਬਹਿ ਜਾ, ਜਾ ਪਾਣੀ ਲਿਆ ਤੂੰ।
ਮੈਂ ਪਾਣੀ ਲੈ ਕੇ ਆਵਾਂ।
ਕੀ ਗੱਲ ਹੋ ਗਈ ਭਾਜੀ?
ਪਤਾ ਨਹੀਂ, ਡਾਕਟਰ ਨੂੰ ਲੈ ਆਇਆ ਮੈਂ ਪਹਿਲੋਂ ਤਾਂ ਆਪ ਗਿਆ ਹਾਂ ਦਵਾਈ ਲੈਣ, ਮੈਂ ਕਿਹਾ ਚੱਲ ਦਵਾਈ ਮੰਮੀ ਦੀ ਲਿਆ ਦੇਵਾਂ। ਦਵਾਈ ਲੈਣ ਗਿਆ ਤੇ ਜਦੋਂ ਮੈਂ ਆਉਂਦਿਆਂ ਨੂੰ ਵੇਖਿਆ ਤੇ ਇੱਦਾਂ ਬੇਹੋਸ਼ ਜਿਹੇ ਹੋਏ ਲੰਮੇ ਪਏ ਇੱਥੇ, ਤੇ ਦਵਾ ਦਵ ਡਾਕਟਰ ਨੂੰ ਲੈ ਕੇ ਆਏ ਆ ਤੇ ਉਹ ਡਾਕਟਰ ਕਹਿੰਦਾ ਬੀਪੀ ਵਧਣ ਕਾਰਨ ਇਹਨਾਂ ਨੂੰ ਪੈਰਾਲਾਈਜ਼ ਹੋ ਗਿਆ, ਅਟੈਕ।
ਪੈਰਾਲਾਈਜ਼ ਹੋ ਗਿਆ ਇੱਕਦਮ ਹੀ?
ਹਾਂ, ਉਹ ਇੱਕਦਮ ਹੀ।
ਪਹਿਲਾਂ ਕੋਈ ਪ੍ਰੋਬਲਮ ਬੀਪੀ ਬੂਪੀ ਦੀ?
ਪਹਿਲੋਂ ਕਿਤੇ ਮਾੜਾ ਮੋਟਾ ਉੱਦਾਂ ਬੀਪੀ ਵੱਧਦਾ ਵੁੱਧਦਾ ਸੀ ਤੇ ਉਹ ਤੇ ਚੱਲ ਦਵਾਈ ਚੱਲਦੀ ਉਹਨਾਂ ਦੀ।
ਨਹੀਂ ਤੇ ਭਾਜੀ ਆਪਾਂ ਇਦਾਂ ਕਰੀਏ ਵੀ ਆਪਾਂ ਹਸਪੀਟਲ ਲੈ ਚੱਲੀਏ।
ਉਹ ਹਸਪੀਟਲ ਇੱਦਾਂ ਕਿ ਜਿਹੜੇ ਡਾਕਟਰ ਨੇ ਮੈਂ ਬੁਲਾਇਆ ਸੀ ਨਾ, ਉਹਨਾਂ ਨੂੰ ਮੈਂ ਕਿਹਾ ਸੀ ਕਿ ਹਸਪੀਟਲ ਲੈ ਜਾਈਏ। ਉਹ ਕਹਿੰਦੇ ਕਿ ਉੱਥੇ ਵੀ ਮੈਂ ਇਲਾਜ ਕਰਨਾ ਅਤੇ ਇੱਥੇ ਵੀ ਮੈਂ ਇਲਾਜ ਕਰਨਾ, ਅਤੇ ਮੈਂ ਦਵਾਈਆਂ ਦਵੂਈਆਂ ਲਿਖ ਦਿੱਤੀਆਂ ਅਤੇ ਇੱਥੇ ਇਹਨਾਂ ਦੀ ਦਵਾਈ ਦਿਓ ਅਤੇ ਮਾਲਿਸ਼ ਵਗੈਰਾ ਕਰਾਓ ਅਤੇ ਇਹਨਾਂ ਦੀ ਸੇਵਾ ਕਰੋ ਅਤੇ ਇਹਨਾਂ ਨੇ ਇੱਥੇ ਹੀ ਠੀਕ ਹੋ ਜਾਣਾ।
ਫਿਰ ਭਾਜੀ ਆਪਾਂ ਨੰਗੇਲੀ ਨਾ ਕਰੀਏ,
ਵੀਰੇ, ਇਦਾਂ ਕਿੱਦਾਂ ਸੇਵਾ ਕਰੋ, ਕਿਸੇ ਵੱਡੇ ਹਸਪਤਾਲ ਲੈ ਜੰਨੇ ਆ ਆਪਾਂ, ਵੱਡੇ ਡਾਕਟਰ ਨੂੰ ਵਿਖਾ ਲੈਨੇ ਆ।
ਉਹ ਮੈਂ ਕਹਿਣ ਡਿਆ।
ਤੇ ਚੱਲ ਕੋਈ ਨਹੀਂ, ਦੇਖ ਲੈਂਦੇ ਹਾਂ, ਪਹਿਲਾਂ ਦਵਾਈ ਖਵਾ ਕੇ ਤਾਂ ਵੇਖੀਏ ਪਹਿਲਾਂ। ਉਹ ਵੀ ਡਾਕਟਰ ਸਿਆਣਾ ਹੈ, ਨਾਲੇ ਵਾਕਫ ਡਾਕਟਰ ਹੈ, ਪੁਰਾਣਾ ਵਾਕਫ ਡਾਕਟਰ ਹੈ ਆਪਣਾ, ਉਹ ਵੀ ਇੱਦਾਂ ਨੇ।
ਨਹੀਂ ਤੇ ਇੱਕਦਮ ਕਿੱਦਾਂ ਹੋ ਗਿਆ ਇੱਕਦਮ?
ਉਹ ਇੱਕਦਮ ਹੁਣ ਤੇ ਕੀ ਪਤਾ ਕੀ ਦਿਮਾਗ 'ਤੇ ਟੈਨਸ਼ਨ ਨਾ ਲੈ ਗਏ।
ਪਤਾ ਨਹੀਂ, ਅਸੀਂ ਚੰਗੀ ਭਲੀ ਮੈਂ ਤੇ ਮੰਮੀ ਗੱਲਾਂ ਕਰਨ ਡੇ ਤੇ ਮੈਨੂੰ ਮੰਮੀ ਕਹਿੰਦੇ ਚੌਲ ਬਣਾ ਕੇ ਲਿਆ ਕੇ ਦੇ। ਚੌਲ ਬਣਾਉਣ ਗਈ ਆ ਮੈਂ, ਇਹ ਚੱਲੀ ਆ ਤੇ ਦੀਦੀ ਦਾ ਹੀ ਫੋਨ ਆਇਆ ਸੀ ਤੇ ਮੈਂ ਕਿਹਾ ਮੰਮੀ ਤੁਸੀਂ ਦੀਦੀ ਦਾ ਫੋਨ ਸੁਣੋ, ਮੈਂ ਚੌਲਾਂ ਨੂੰ ਤੜਕਾ ਲਾਵਾਂ।
ਤੇਰੇ ਨਾਲ ਕੀ ਗੱਲ ਹੋਈ ਜਿਹੜਾ ਮੰਮੀ ਨੂੰ ਇੱਕਦਮ ਇਹੋ ਜਿਹਾ ਅਟੈਕ ਆਇਆ?
ਮੇਰੇ ਨਾਲ ਤਾਂ ਕੋਈ ਵੀ ਨਹੀਂ ਗੱਲ ਹੋਈ ਮੰਮੀ ਦੀ, ਤੇ ਮੈਂ ਤੇ ਆਪਣੀਆਂ ਗੱਲਾਂ ਕਰਨ ਡਈ ਸੀ ਤੇ ਮੰਮੀ ਵੀ ਘਰ ਦਾ ਹੀ ਦੱਸਣ ਡਈ ਸੀ। ਘਰ ਦੀਆਂ ਟੈਨਸ਼ਨਾਂ ਬਥੇਰੀਆਂ ਵਾ ਮੰਮੀ ਨੂੰ ਤੇ।
ਚਲੋ ਕੋਈ ਨਹੀਂ, ਇੱਥੇ ਹੁਣ ਹੋਰ ਗੱਲਾਂ ਕਰਕੇ ਨਾ ਦਿਮਾਗ 'ਤੇ ਟੈਨਸ਼ਨ ਨਾ ਪਾਓ ਉਹਨਾਂ ਦੇ, ਅਤੇ ਆ ਜਾਓ ਉੱਧਰ ਬਹਿੰਦੇ ਹਾਂ ਆਪਾਂ, ਨਾਲੇ ਚਾਹ ਪੀਂਦੇ ਹਾਂ ਅਤੇ ਆ ਜਾਓ।
ਨਹੀਂ, ਚਾਹ ਕਾਹਦੀ ਪੀਣੀ ਹੈ?
ਆ ਜਾਓ ਉੱਧਰ, ਆ ਜਾਓ, ਆ ਜਾਓ ਦੀਦੀ।
ਆ ਜਾ ਰਾਜ।
ਵੇਖ ਰਾਜ, ਡਾਕਟਰ ਸਾਹਿਬ ਨੂੰ ਲਿਆਂਦਾ ਸੀ ਤੇ ਉਹਨਾਂ ਨੇ ਇਹੋ ਦੱਸਿਆ ਕਿ ਇਹਨਾਂ ਨੂੰ ਕੋਈ ਦਿਮਾਗੀ ਟੈਨਸ਼ਨ ਲਈ ਆ ਤੇ ਉਹਦੇ ਕਰਕੇ ਇਹਨਾਂ ਦਾ ਕੋਈ ਬੀਪੀ ਵੱਧ ਗਿਆ ਤੇ ਜਿਹਦੇ ਕਰਕੇ ਆ ਸਭ ਹੋ ਗਿਆ ਇਹਨਾਂ ਨਾਲ। ਠੀਕ ਹੈ, ਵੇਖ ਅਸੀਂ ਵੀ ਤੇ ਮਨ ਮਾਰ ਕੇ ਬੈਠੇ ਹੀ ਆ ਨਾ, ਅਸੀਂ ਉਹਨਾਂ ਦੇ ਸਾਹਮਣੇ ਕੁਛ ਇਹੋ ਜਿਹਾ ਨਹੀਂ ਕਰਨ ਦਾ ਕਿ ਉਹਨਾਂ ਨੂੰ ਜਿਸ ਤਰ੍ਹਾਂ ਬਹੁਤ ਵੱਡੀ ਬਿਮਾਰੀ ਲੱਗ ਗਈ ਹੋਵੇ। ਤੇ ਤੂੰ ਵੀ ਜੇ ਜਾਣਾ ਹੈ ਨਾ, ਉਹਨਾਂ ਨੂੰ ਮਿਲਣਾ, ਪਿਆਰ ਦੇ ਨਾਲ ਮਿਲਣਾ, ਇਹ ਨਹੀਂ ਸ਼ੋਅ ਕਰਨਾ ਕਿ ਉਹਨਾਂ ਨੂੰ ਪਤਾ ਨਹੀਂ ਕਿੱਡੀ ਕੁ ਵੱਡੀ ਬਿਮਾਰੀ ਲੱਗ ਗਈ ਜਿਹਦੇ ਨਾਲ ਉਹ ਹੋਰ ਟੈਨਸ਼ਨ ਲੈ ਕੇ ਬਿਮਾਰ ਹੋ ਜਾਣ। ਠੀਕ ਹੈ?
ਨਹੀਂ ਨਹੀਂ ਭਾਜੀ, ਗੱਲ ਠੀਕ ਹੈਗੀ ਤੁਹਾਡੀ। ਡਾਕਟਰ ਵੀ ਸਹੀ ਕਹਿ ਗਿਆ ਵੀ ਜ਼ਿਆਦਾ ਆਪਾਂ ਟੈਨਸ਼ਨ ਵਾਲੀ ਗੱਲ ਕਰਾਂਗੇ, ਉਹ ਬਿਮਾਰੀ ਹੋਰ ਉਹਨਾਂ ਰਿਕਵਰ ਘੱਟ ਹੋਣਾ, ਉਹਨਾਂ ਵਧਣਾ ਕੰਮ।
ਹਾਂ।
ਦੀਦੀ, ਕੋਈ ਨਹੀਂ, ਹੌਸਲਾ ਰੱਖੋ। ਤੁਸੀਂ ਮੇਰੇ ਵੱਲ ਹੀ ਵੇਖੋ, ਅਸੀਂ ਦੋਵੇਂ ਨੌ ਸੱਸ ਹਾਂ ਗੱਲਾਂ ਕਰਦੀਆਂ ਰਹਿੰਦੀਆਂ ਹਾਂ ਇਕੱਠੀਆਂ ਹੀ ਬਹਿ ਕੇ। ਮੈਨੂੰ ਬਥੇਰਾ ਮੰਮੀ ਦਾ ਆਸਰਾ ਸੀ। ਤੇ ਕੋਈ ਨਹੀਂ, ਠੀਕ ਹੋ ਜਾਣਗੇ। ਮੰਮੀ ਦੀ ਮਾਲਿਸ਼ ਕਰਿਆ ਕਰੂੰਗੀ ਰੋਜ਼ ਤੇ ਮੰਮੀ ਆਪੇ ਠੀਕ ਹੋ ਜਾਣਗੇ। ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ ਮਨਪ੍ਰੀਤ, ਤੂੰ ਨਾ ਚਾਹ ਬਣਾ ਲਿਆ, ਭਾਜੀ ਹੁਣੀ ਵੀ ਆਏ ਆ।
ਠੀਕ ਠੀਕ।
ਹੈਂ, ਚਾਹ ਬਣਾ ਕੇ ਲਿਆਓ ਤੁਸੀਂ।
ਮੈਂ ਨਾ ਇੱਕ ਮਿੰਟ ਭਾਜੀ, ਫੋਨ ਆਉਣ ਡਿਆ।
ਠੀਕ। ਮੇਰੀ ਗੱਲ ਸੁਣ ਰਾਜ, ਤੂੰ ਇਹੋ ਜਿਹੀ ਕਿਹੜੀ ਗੱਲ ਕੀਤੀ ਮੰਮੀ ਦੇ ਨਾਲ ਕਿ ਮੰਮੀ ਉਸੇ ਵੇਲੇ ਫੋਨ ਸੁਣਦਿਆਂ ਸੁਣਦਿਆਂ ਹੀ ਪਛਾਣ ਨੂੰ ਬੈੱਡ ਦੇ ਉੱਤੇ ਲੇਟ ਗਏ ਤੇ ਫੋਨ ਵੀ ਉਤਰਾ ਹੀ ਪਿਆ? ਕੀ ਹੋਈ ਗੱਲ ਇਹੋ ਜਿਹੀ?
ਵੀਰੇ, ਗੱਲ ਤੇ ਕੋਈ ਵੀ ਨਹੀਂ ਏਡੀ ਹੋਈ। ਮੈਂ ਤਾਂ ਮੰਮੀ ਨੂੰ ਇੰਨਾ ਹੀ ਕਿਹਾ, ਮੰਮੀ ਕੱਲ ਤੁਸੀਂ ਲੋਹੜੀ ਤੇ ਜਦੋਂ ਆਏ ਜੇ ਮੇਰੇ ਨਾਲ ਚੰਗਾ ਨਹੀਂ ਵਰਤ ਕੇ ਗਿਆ, ਮੇਰੀ ਸਹੁਰਿਆਂ 'ਚ ਬੇਇੱਜ਼ਤੀ ਕਰਾਤੀ ਤੁਸੀਂ। ਮੈਂ ਤੇ ਉਹ ਵੇਲੇ ਨੂੰ ਪਛਤਾਉਣ ਡਈ ਆ ਕਿ ਮੈਂ ਮੰਮੀ ਦੇ ਨਾਲ ਕਿਉਂ ਇੰਨੀ ਗੱਲ ਕੀਤੀ। ਮੈਨੂੰ ਪਤਾ ਹੁੰਦਾ ਮੰਮੀ ਨੇ ਇੱਥੋਂ ਤੱਕ ਪਹੁੰਚ ਜਾਣਾ, ਮੈਂ ਗੱਲ ਹੀ ਨਾ ਕਰਦੀ ਮੰਮੀ ਨਾਲ।
ਹਾਂ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਤੂੰ ਮੇਰੇ ਨਾਲ ਡਾਇਰੈਕਟ ਕਰ, ਅੱਗੇ ਨੀ ਤੂੰ ਮੇਰੇ ਨਾਲ ਗੱਲ ਕਰਦੀ। ਨਾਲੇ ਤੈਨੂੰ ਪਤਾ ਕਿ ਮੰਮੀ ਤੇ ਬਿਮਾਰ ਰਹਿੰਦੇ ਅੱਗੇ, ਬੀਪੀ ਵੱਧ ਜਾਂਦਾ ਉਹਨਾਂ ਦਾ ਕਦੀ ਕਦੀ। ਤੇ
ਉਹ ਤੇ ਵੀਰ ਮੈਂ ਪਛਤਾਉਣ ਡਈ ਆ ਕਿ ਮੈਂ ਮੰਮੀ ਦੇ ਨਾਲ ਕਿਉਂ ਕੀਤੀ ਗੱਲ।
ਫੇਰ ਵੀ ਤੂੰ ਮੇਰੇ ਨਾਲ ਕਰਿਆ ਕਰ ਇਹੋ ਜਿਹੀਆਂ ਗੱਲਾਂ। ਜੇ ਮੈਨੂੰ ਤੇ ਇਹ ਟੈਨਸ਼ਨ ਨਹੀਂ ਕਿ ਕਿਤੇ ਮਨਪ੍ਰੀਤ ਦੇ ਨਾਲ ਨਾ ਕੋਈ ਇਹੋ ਜਿਹੀ ਗੱਲਬਾਤ ਕੀਤੀ ਹੋਵੇ ਕਿ ਜਿਹੜੀ ਤੇਰੇ ਨਾਲ ਕੀ ਕਰਤੀ ਹੋਵੇ ਮੰਮੀ ਨਾਲ ਤੇ ਮੰਮੀ ਟੈਨਸ਼ਨ ਲੈ ਗਈ।
ਮੰਮੀ ਜਦੋਂ ਮੇਰੇ ਨਾਲ ਗੱਲ ਕਰਦੇ ਕਰਦੇ ਫੋਨ ਕੱਟਤਾ ਨਾ, ਉਦੋਂ ਕਿਤੇ ਆਹ ਕੰਮ ਹੋ ਗਿਆ। ਮੈਂ ਆਵਾਜ਼ਾਂ ਦਿੰਦੀ ਰਹਿ ਗਈ ਮੰਮੀ ਮੰਮੀ, ਤੇ ਮੈਂ ਮੰਮੀ ਨੇ ਫੋਨ ਕੱਟਤਾ ਗੁੱਸੇ 'ਚ ਕਿਤੇ।
ਚੱਲ ਠੀਕ ਹੈ, ਤੇ ਹੁਣ ਆ ਜਿਸ ਤਰ੍ਹਾਂ ਤੂੰ ਰੋਣਾ ਹੀ ਹੈ ਨਾ, ਤੇ ਇਸ ਤਰ੍ਹਾਂ ਮੰਮੀ ਦੇ ਸਾਹਮਣੇ ਹੁਣ ਰੋਣਾ ਨਹੀਂ ਹੈ ਜਾ ਕੇ, ਠੀਕ ਹੈ?
ਵੀਰੇ, ਮੰਮੀ ਦੀ ਹਾਲਤ ਨਹੀਂ ਨਾ ਵੇਖੀ ਜਾਣ ਡਈ ਮੇਰੇ ਕੋਲ ਏਦਾਂ।
ਉਹਨੂੰ ਟੈਨਸ਼ਨ ਨਾ ਦਿਓ, ਜੇ ਹੋਰ ਉਹਨੂੰ ਟੈਨਸ਼ਨ ਦਓਗੇ ਤੇ ਉਹਨੇ ਹੋਰ ਬਿਮਾਰ ਹੋਣਾ। ਠੀਕ ਹੈ? ਉਹਨਾਂ ਦੇ ਸਾਹਮਣੇ ਹੁਣ ਨੋਰਮਲ ਰਹਿਣਾ, ਇਸ ਤਰ੍ਹਾਂ ਨਹੀਂ ਕਰਨਾ ਜਿਸ ਤਰ੍ਹਾਂ ਕਰਨ ਨਹੀਂ ਹੈ, ਠੀਕ ਹੈ?
ਉਹ ਤੇ ਵੀਰ ਹੁਣ ਕਰਾਂਗੇ, ਪਰ ਉਹ ਡਾਕਟਰ ਕਹਿੰਦਾ ਸੀ ਠੀਕ ਹੋ ਜਾਣਗੇ ਮੰਮੀ।
ਹੋ ਜਾਣਗੇ ਹੁਣ ਕੁਛ ਟਾਈਮ ਪਾ ਕੇ, ਹੁਣ ਵੇਖੋ ਦਵਾਈਆਂ ਤੇ ਦਵਾਂਗੇ, ਮਾਲਿਸ਼ ਮੁਲਸ਼ ਵੀ ਕਰਵਾਉਂਦੇ ਹਾਂ ਤੇ ਫਿਰ ਵੇਖਦੇ ਹਾਂ, ਪਰਮਾਤਮਾ ਨੇ ਮਿਹਰ ਕੀਤੀ ਤੇ ਛੇਤੀ ਠੀਕ ਹੋ ਜਾਣਗੇ। ਚੱਲ ਹੁਣ ਟੈਨਸ਼ਨ ਨਾ ਲੈ, ਹੁਣ ਠੀਕ ਹੈ, ਜੋ ਹੋਣਾ ਹੀ ਹੋ ਗਿਆ।
ਮੈਂ ਮੰਮੀ ਨੂੰ ਐਵੇਂ ਇੰਨਾ ਕੁਛ ਬੋਲੀ ਗਈ ਉਦੋਂ। ਨਾ ਮੈਂ ਮੰਮੀ ਨੂੰ ਗੁੱਸੇ ਹੁੰਦੀ ਤੇ ਨਾ ਮੰਮੀ ਦੇ ਅੱਜ ਇਹ ਹਾਲਤ ਨੇ।
ਰਾਜ।
ਹਾਂਜੀ।
ਲੰਮੇ ਪਈ, ਕੀ ਗੱਲ, ਠੀਕ ਹੈ?
ਉੱਦਾਂ ਹੀ ਲੰਮੇ ਪਈ ਸੀ, ਬਹਿ ਜਾਓ।
ਨਹੀਂ ਬਹਿਣਾ ਨਹੀਂ ਹੈ, ਮੈਂ ਕਿਹਾ ਜੇ ਰੋਟੀ ਬਣੀ ਤੇ ਮੈਨੂੰ ਦੇਣੀ, ਮੈਂ ਜਾਣਾ।
ਨਹੀਂ, ਰੋਟੀ ਤੇ ਨਹੀਂ ਮੈਂ ਬਣਾਈ ਹੈ।
ਕਿਉਂ, ਠੀਕ ਹੈ?
ਠੀਕ ਆ, ਮੈਂ ਮੰਮੀ ਦੀ ਬੜੀ ਟੈਨਸ਼ਨ ਜਿਹੀ ਹੋਣ ਡਈ ਸੀ।
ਉਹ ਟੈਨਸ਼ਨ ਕਾਹਤੋਂ ਲੈਣ ਡਈ ਆ? ਹੁਣ ਜਿਹੜਾ ਕੰਮ ਹੋ ਗਿਆ ਉਹ ਤੇ ਹੋ ਗਿਆ, ਉਹ 'ਚ ਤੇਰਾ ਤਾਂ ਕੋਈ ਹੱਥ ਹੈ ਨਹੀਂ, ਠੀਕ ਹੈ ਨਾ? ਇਹ ਤੇ ਮਹਾਰਾਜ ਦੇ ਹੱਥ ਆ। ਤੇ ਹੁਣ ਟੈਨਸ਼ਨ ਲੈ ਕੇ ਆਪਣੀ ਨਾ ਨਾ ਸਿਹਤ ਖਰਾਬ ਕਰ ਲਈ ਤੂੰ। ਜੇ ਇਸ ਤਰ੍ਹਾਂ ਕੱਲੀ ਅੰਦਰ ਬੈਠੀ ਰਹੇਂਗੀ, ਸੋਚੀ ਜਾਏਂਗੀ, ਸੋਚੀ ਜਾਏਂਗੀ, ਤੇ ਤੂੰ ਆਪਣੀ ਸਿਹਤ ਖਰਾਬ ਕਰ ਲੈਣੀ ਹੈ।
ਮੈਂ
ਤੂੰ ਇਦਾਂ ਕਰ ਵੀ ਬਾਹਰ ਆ ਕੇ ਬਹਿ, ਅਮਨ ਬਾਹਰ ਬੈਠੀ ਆ, ਨਿਆਣਿਆਂ ਦੇ ਵਿੱਚ ਬਹਿ, ਪਤਾ ਲੱਗੂ ਤੈਨੂੰ ਵੀ, ਥੋੜਾ ਮਨ ਹੋਰ ਦਾ ਹੋਰ ਹੋਊਗਾ। ਚੱਲ ਨਹੀਂ ਕੰਮ ਹੁੰਦਾ ਨਾ ਕਰ, ਕੋਈ ਨਹੀਂ, ਰੋਟੀ ਮੈਂ ਬਾਹਰੋਂ ਖਾ ਲੂੰਗਾ, ਤੇ ਤੂੰ ਬਾਹਰ ਆ ਕੇ ਬਹਿ।
ਨਹੀਂ, ਕੋਈ ਨਹੀਂ, ਮੈਂ ਬਣਾ ਦਿੰਦੀ ਰੋਟੀ।
ਨਹੀਂ ਨਹੀਂ, ਕੋਈ ਨਹੀਂ ਆ, ਤੇ ਤੂੰ ਬਾਹਰ ਆ ਕੇ ਬਹਿ, ਉੱਥੇ ਬਹਿ, ਮਨ ਹੋਰ ਦਾ ਹੋਰ ਹੁੰਦਾ ਬੰਦੇ ਦਾ।
ਕੋਈ ਨਹੀਂ, ਚਲੋ ਮੈਂ ਆਉਂਦੀ ਹਾਂ।
ਇੰਨਾ ਨਾ ਸੋਚ।
ਸੋਚਾਂ ਕਿਵੇਂ ਨਾ, ਇਹ ਕਹਿੰਦੇ ਸੋਚ ਨਾ ਤੂੰ, ਟੈਨਸ਼ਨ ਨਾ ਲੈ। ਟੈਨਸ਼ਨ ਤੇ ਆਉਂਦੀ ਹੈ ਅਕਸਰ ਨੂੰ। ਮਾਂ ਵਾ ਮੇਰੀ, ਮੰਜੇ ਤੇ ਪਈ ਆ ਕਿਹੜੀ ਹਾਲਤ ਦੇ ਵਿੱਚ। ਸਾਰੀ ਜ਼ਿੰਮੇਵਾਰ ਮੈਂ ਹੀ ਆਪਣੀ ਮਾਂ ਦੀ। ਚਲ ਕੀ ਕਰ ਸਕਦੇ ਹਾਂ, ਆਪੇ ਹੌਲੀ ਹੌਲੀ ਫਰਕ ਪੈ ਜਾਊਗਾ।
ਭਾਬੀ, ਇੱਥੇ ਬੈਠੇ ਜੇ?
ਦੀਦੀ, ਮੇਰਾ ਨਾ ਸਰੀਰ ਠੀਕ ਨਹੀਂ ਲੱਗਣ ਡਿਆ ਵਾ, ਤਾਂ ਕਰਕੇ ਮੈਂ ਬੈਠੀ ਹਾਂ।
ਭਾਬੀ, ਠੀਕ ਤੇ ਮੈਂ ਵੀ ਨਹੀਂ ਆ, ਸਿਰ ਮੇਰਾ ਵੀ ਪਾਟਣ ਡਿਆ ਵਾ, ਮੇਰਾ ਬੀਪੀ ਡਾਊਨ ਹੋਣ ਡਿਆ। ਉੱਠ ਕੇ ਤੇ ਰੋਟੀ ਲਾਓ, ਮੈਨੂੰ ਭੁੱਖ ਲੱਗੀ ਆ।
ਦੀਦੀ, ਮੇਰਾ ਨਾ ਬੜਾ ਬੀਪੀ ਲੋ ਹੋਇਆ ਵਾ ਤੇ ਅੱਜ ਦੀ ਦਿਹਾੜੀ ਤੁਸੀਂ ਆਪੇ ਰੋਟੀ ਬਣਾ ਲਓ। ਹਾਂ, ਪਤਾ ਨਹੀਂ ਬੜੇ ਘਬਰਾਹਟ ਜਿਹੀ ਹੋਈ ਜਾਣ ਡਈ, ਮੰਮੀ ਬਾਰੇ ਸੋਚ ਸੋਚ ਕੇ ਬੜੀ ਟੈਨਸ਼ਨ ਹੋਣ ਡਈ ਮੈਨੂੰ।
ਭਾਬੀ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਮੇਰੇ ਮੁੰਡੇ ਨੂੰ ਵੀ ਭੁੱਖ ਲੱਗੀ ਆ, ਨਿੱਕਾ ਜਿਹਾ ਉਹ ਵੀ ਭੁੱਖਾ ਬੈਠਾ ਵਾ। ਤੇ ਉੱਠ ਕੇ ਤੇ ਰੋਟੀ ਬਣਾ ਤੇ ਸਾਨੂੰ ਰੋਟੀ ਬਣਾ ਕੇ ਦੇ। ਤੂੰ ਤੇ ਪਖੰਡ ਹੀ ਫੜ ਲਿਆ, ਅੱਗੇ 15 ਦਿਨ ਹੋ ਗਏ ਆ, ਇਹੋ ਕੁਛ ਹੀ ਚੱਲਣ ਡਿਆ।
ਠੀਕ ਹੈ ਦੀਦੀ, ਬਣਾ ਦਿੰਦੀ ਹਾਂ।
ਛੇਤੀ ਬਣਾ ਲਿਆਇਓ, ਹੁਣ ਘੰਟਾ ਨਾ ਲਾ ਦਿਓ, ਭੁੱਖ ਬੜੀ ਲੱਗੀ ਆ।
ਇਹਨੂੰ ਤੇ ਨਾ ਆਪਣੇ ਆਪ ਨਾਲ ਹੀ ਬਸ ਮਤਲਬ ਆ, ਇਹਨੂੰ ਕੋਈ ਨਹੀਂ ਕਿਸੇ ਨਾਲ, ਕੋਈ ਬਿਮਾਰ ਆ ਕੋਈ ਸ਼ਮਾਰ ਆ, ਇੰਨਾ ਨਹੀਂ ਕਿ ਚੱਲ ਇਹਦੀ ਮਾਂ ਬਿਮਾਰ ਆ ਇਹਨੂੰ ਟੈਨਸ਼ਨ ਉਹਦੀ ਆ ਤੇ ਮੈਂ ਥੋੜਾ ਬਹੁਤਾ ਲਾਗੋਂ ਕੰਮ ਕਰ ਲਾਂ। ਨਾ, ਬਸ ਮੇਰਾ ਖਾਣਾ ਦਾਣਾ ਪੂਰਾ ਹੋਣਾ ਚਾਹੀਦਾ ਪੂਰੇ ਟਾਈਮ ਤੇ। ਵੈਸੇ ਇੱਕ ਗੱਲ ਸੋਚੀ ਜਾਵੇ, ਮੈਂ ਵੀ ਤੇ ਆਪਣੀ ਭਰਜਾਈ ਨਾਲ ਪਿੱਛੇ ਇਦਾਂ ਹੀ ਕਰਦੀ ਰਹੀ ਆ। ਮੈਨੂੰ ਲੱਗਦੀ ਆ ਵਾ ਮੇਰੇ ਉਹੋ ਹੀ ਅੱਗੇ ਆਉਣ ਡਈਆਂ ਵਾ, ਜਿੱਦਾਂ ਮੈਂ ਉਹਦੇ ਨਾਲ ਕਰਦੀ ਰਹੀ ਆ ਨਾ, ਉੱਦਾਂ ਮੇਰੇ ਨਾਲ ਹੋਣ ਡਿਆ। ਉਹ ਤੇ ਫਿਰ ਚੰਗੀ ਸੀ ਜਿਹੜੀ ਵਿਚਾਰੀ ਜਵਾਬ ਨਹੀਂ ਦਿੰਦੀ, ਚੁੱਪ ਕਰਕੇ ਸੁਣੀ ਜਾਂਦੀ ਸੀ। ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਮੈਂ ਤੇ ਇਹਨੂੰ ਜਵਾਬ ਵੀ ਦੇ ਦਿੰਦੀ ਆ, ਮੇਰੀਆਂ ਕਰਨੀਆਂ ਭਰਨੀਆਂ ਮੈਨੂੰ ਮਿਲਦੀਆਂ ਅੱਗੇ। ਮੈਨੂੰ ਉਹਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਚੱਲ ਮਾੜੀ ਮੋਟੀ ਉਹਦੇ ਜੋਗੀ ਤੇ ਲੱਥ ਗਈ ਆ ਨਾ, ਉਹਨੇ ਹੀ ਜ਼ਿਆਦੀਆਂ ਗੱਲਾਂ ਕਰਨੀਆਂ। ਉਹਨੂੰ ਤੇ ਦੇ ਕੇ ਆਵਾਂ ਪਹਿਲਾਂ ਪਾ ਕੇ। ਹੈਲੋ ਦੀਦੀ। ਹਾਏ, ਸਿਰ ਵੱਟ।
ਭਾਬੀ, ਹੁਣ ਆਹ ਕੱਚੀ ਦਾਲ ਲਿਆ ਕੇ ਮੇਰੇ ਮੱਥੇ ਮਾਰੀ ਆ, ਰੋਟੀ ਵੀ ਕੱਚੀ ਆ।
ਹਾਂ ਦੀਦੀ, ਜਿੱਦਾਂ ਦੀ ਮੇਰੇ ਤੋਂ ਬਣੀ ਮੈਂ ਮਾੜੀ ਮੋਟੀ ਬਣਾਤੀ ਔਖੀ ਸੌਖੀ ਨੇ। ਖਲੋਤਾ ਮੇਰੇ ਤੋਂ ਜਾਣ ਨਹੀਂ ਡਿਆ, ਚੱਕਰ ਆਉਣ ਡਿਆ ਮੈਨੂੰ।
ਇਹ ਭਾਬੀ ਬਹਾਨੇ ਛੱਡਣੇ ਪੈਣੇ ਆ ਹੁਣ। ਜੇ ਮਾਂ ਤੁਹਾਡੀ ਬਿਮਾਰ ਹੈ ਤੇ ਰੋਟੀ ਅਸੀਂ ਖਾਣੀ ਛੱਡ ਦਈਏ? ਰੋਟੀ ਪਾਣੀ ਤੇ ਅਸੀਂ ਖਾਣਾ ਨਾ ਸਾਰਿਆਂ ਨੇ, ਸਾਨੂੰ ਰੋਟੀ ਪਾਣੀ ਤੇ ਬਣਾ ਕੇ ਦੇਣਾ ਨਾ। ਅੱਗੇ 15 ਦਿਨ ਹੋ ਗਏ ਆ ਇਹੋ ਕੁਛ ਹੀ ਚੱਲਣ ਡਿਆ। ਵੀਰ ਆ ਤੇ ਉਹ ਸਵੇਰ ਦਾ ਆਇਆ ਸੀ ਤੇ ਉਹ ਭੁੱਖਾ ਚਲ ਗਿਆ, ਉਹ ਆਂਦਾ ਮੈਂ ਬਾਹਰੋਂ ਖਾ ਲੂੰਗਾ।
ਰੋਟੀ ਪਾਣੀ ਛੱਡਣ ਨੂੰ ਤਾਂ ਮੈਂ ਤੁਹਾਨੂੰ ਕਿਹਾ ਹੀ ਨਹੀਂ ਆ ਕਿ ਰੋਟੀ ਪਾਣੀ ਛੱਡੋ, ਪਰ ਇਹਨਾਂ ਤੇ ਸੋਚਣਾ ਚਾਹੀਦਾ ਵਾ, ਕਮ ਸੇ ਕਮ ਕਿਸੇ ਦਾ ਸੁੱਖ ਦੁੱਖ ਤੇ ਵੇਖਣਾ ਹੀ ਚਾਹੀਦਾ ਵਾ ਨਾ।
ਦੁੱਖ ਹੀ ਵੇਖਣ ਡਏ ਆ, ਤਾਂ ਹੀ ਨੀ ਤੁਹਾਨੂੰ ਉਦੋਂ ਦਾ ਕਿਹਾ। 15-20 ਦਿਨਾਂ ਬਾਅਦ ਤੁਹਾਨੂੰ ਰੋਟੀ ਬਣਾਉਣ ਨੂੰ ਕਿਹਾ ਤੇ ਉਹ ਵੀ ਤੁਸੀਂ ਕਹਿਣ ਡਏ ਜੇ ਵੀ ਮੇਰੇ ਕੋਲ ਅਜੇ ਵੀ ਨਹੀਂ ਬਣਦੀ। ਮੈਨੂੰ ਤਾਂ ਇਹੋ ਲੱਗਦਾ ਜਿਹੜਾ ਮਾਸੀ ਹੁਣ ਮੰਜੇ ਤੇ ਪੈ ਗਈ ਨਾ, ਉਹਨੇ ਤੁਹਾਡੀ ਟੈਨਸ਼ਨ ਲਈ ਹੋਣੀ ਆ ਵੀ ਧੀ ਮੇਰੀ ਨੂੰ ਤਾਂ ਕੰਮ ਕੋਈ ਆਉਂਦਾ ਨਹੀਂ ਆ ਤੇ ਕਿਤੇ ਉਹ ਸਹੁਰੇ ਜਾ ਕੇ ਕਿੱਦਾਂ ਕਰੂਗੀ, ਤੇ ਮੈਨੂੰ ਗੱਲਾਂ ਸੁਣਨੀਆਂ ਪੈਣੀਆਂ।
ਦੀਦੀ ਥੋੜਾ ਸੋਚ ਸਮਝ ਕੇ ਬੋਲੋ, ਕਿੱਦਾਂ ਬੋਲਣ ਡਿਆ ਜੇ ਤੁਸੀਂ? ਤੁਹਾਡੀ ਮਾਂ ਨਹੀਂ ਹੈਗੀ, ਤੁਹਾਨੂੰ ਤੇ ਫੀਲਿੰਗ ਸਮਝਣੀ ਚਾਹੀਦੀ ਆ ਕਿ ਜਦੋਂ ਮਾਂ ਮੰਜੇ ਤੇ ਹੋਵੇ ਤੇ ਕੀ ਹੁੰਦੀ ਧੀਆਂ ਦੀ ਹਾਲਤ।
ਮੈਨੂੰ ਸਾਰਾ ਪਤਾ ਵਾ, ਤੁਹਾਡੀ ਤੇ ਮਾਂ ਬਿਮਾਰ ਆ ਤੇ ਮੇਰੀ ਤੇ ਮਾਂ ਹੈ ਹੀ ਨਹੀਂ ਆ।
ਮੈਨੂੰ ਪਤਾ ਜਦੋਂ ਮੇਰੀ ਮਾਂ ਮਰੀ ਸੀ, ਮੈਂ ਕਿੱਦਾਂ ਕੰਧਾਂ ਬੁਰੇ ਲੱਗਦੇ ਰੋਨੀ ਹਾਂ ਇੱਥੇ ਆਣ ਕੇ। ਫਿਰ ਵੀ ਮੈਂ ਆਪਣੇ ਆਪ ਨੂੰ ਹੌਸਲਾ ਦਿੱਤਾ। ਦੋ ਦੋ ਘਰ ਸਾਂਭੇ, ਇੱਧਰ ਵੀ ਸਾਂਭਿਆ, ਉੱਧਰ ਵੀ ਸਾਂਭਿਆ, ਸਾਰਿਆਂ ਨੂੰ ਰੋਟੀ ਪਾਣੀ ਬਣਾ ਕੇ ਦਿੰਨੀ ਹਾਂ। ਤੁਹਾਡੀ ਤੇ ਭਰਜਾਈ ਹੈਗੀ ਆ, ਮੇਰੀ ਤੇ ਉਹ ਵੀ ਨਹੀਂ ਹੈਗੀ। ਮੇਰੇ ਸਿਰ ਤੇ ਦੋਵਾਂ ਘਰਾਂ ਦੀ ਜ਼ਿੰਮੇਵਾਰੀ ਪੈ ਗਈ। ਜੇ ਮੈਂ ਤੁਹਾਡੇ ਵਾਂਗੂ ਕਰਦੀ ਤੇ ਫਿਰ ਮੈਂ ਚਲਾ ਲਿਆ ਸੀ ਘਰ। ਜ਼ਿੰਦਗੀ 'ਚ ਦੁੱਖ ਸੁੱਖ ਹੁੰਦੇ ਰਹਿੰਦੇ ਆ। ਇਹ ਥੋੜੀ ਆ ਵੀ ਇੱਕ ਗੱਲ ਦਾ ਆਪਾਂ ਬਹਾਨਾ ਹੀ ਬਣਾ ਕੇ ਬਹਿ ਜਾਣਾ। ਕੱਲਾ ਹੁਣ ਆਪਣੀ ਮਾਂ ਬਾਰੇ ਨਾ ਸੋਚੀ ਜਾਓ, ਇੱਧਰ ਦਾ ਵੀ ਸੋਚੋ। ਇਹ ਵੀ ਘਰ ਤੁਸੀਂ ਸਾਂਭਣਾ। ਮੈਂ ਕਿੰਨੇ ਕੁ ਦਿਨ ਆ ਇੱਥੇ? ਭਾਬੀ, ਹੁਣ ਇੱਥੇ ਬਹੁਤੀ ਬਹਿਸਬਾਜ਼ੀ ਨਾ ਕਰ, ਆ ਫੜ ਰੋਟੀ ਤੇ ਚੱਜ ਨਾਲ ਬਣਾ ਕੇ ਲਿਆ ਕੇ ਦੇ।
ਠੀਕ ਹੈ। ਤੁਸੀਂ ਇੱਥੇ ਬੈਠੇ, ਮੈਂ ਬਾਹਰ ਵੇਖਣ ਡਈ ਸੀ।
ਹਾਂ ਬੈਠੇ ਇੱਥੇ। ਦੱਸ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਮੈਂ ਕਿਹਾ ਮੇਰਾ ਨਾ ਪਿੰਡ ਜਾਣ ਨੂੰ ਬੜਾ ਜੀ ਕਰਨ ਡਿਆ ਆ।
ਪਿੰਡ ਜਾਣ ਨੂੰ ਤੇ ਕੋਈ ਨਹੀਂ, ਜਾ ਆਉਂਦੇ। ਕਿੱਦਣ ਜਾਣਾ?
ਮੈਂ ਸੋਚਣ ਡਈ ਹਾਂ ਮੈਂ ਨਾ 2-4 ਦਿਨ ਰਹਿ ਕੇ ਆਵਾਂ ਮੰਮੀ ਕੋਲ।
ਇਹ ਵੀ ਗੱਲ ਠੀਕ ਹੈ। 2-4 ਦਿਨ ਰਹਿਣਗੇ ਉੱਥੇ, ਤੇਰਾ ਮਨ ਹੋਰ ਦਾ ਹੋਰ ਹੋਊਗਾ। ਘੜੀ ਮੰਮੀ ਲਾਗੇ ਟਾਈਮ ਸਪੈਂਡ ਕਰੀ। ਹਨਾ, ਨਾਲੇ ਵੀਰ ਹੋਣਾ ਦਾ ਵੀ ਥੋੜਾ ਜਿਹਾ ਹੌਸਲਾ ਜਿਹਾ ਹੋ ਜਾਊਗਾ।
ਹਾਂਜੀ, ਤਾਂ ਹੀ ਤਾਂ ਮੈਂ ਸੋਚਿਆ ਕਿ ਮੈਂ ਰਹਿ ਆਉਂਦੀ 2-4 ਦਿਨ।
ਨਹੀਂ ਨਹੀਂ, ਕੋਈ ਨਹੀਂ, ਜਾ ਆਉਂਦੇ। ਅੱਜ ਜਾਣਾ?
ਆਹੋ, ਅੱਜ ਹੀ ਚੱਲ ਜਾਂਦੇ ਹਾਂ।
ਚਲੋ ਕਰ ਲਓ ਤਿਆਰੀ ਫਿਰ।
ਚਲ ਮੈਂ ਕੱਪੜੇ ਪੈਕ ਕਰ ਲੈਂਦੀ ਫਿਰ।
ਚੱਲ ਕਰ ਲਓ, ਛੱਡ ਆਉਣਾ ਮੈਂ ਤੈਨੂੰ।
ਚਲੋ ਠੀਕ।
ਚੱਲ ਆ ਜਾ ਫਿਰ।
ਚਲੋ ਚੱਲੀਏ।
ਵੀਰੇ, ਕਿੱਥੇ ਚੱਲੇ ਜੇ? ਕਿੱਥੇ ਤਿਆਰੀ ਕੀਤੀ ਆ?
ਉਹ ਮੈਂ ਨਾ ਉੱਥੇ ਪੇਕੇ ਛੱਡ ਆਵਾਂ ਇਹਨੂੰ 2-4 ਦਿਨ, ਕਹਿੰਦੀ ਰਹਿਣਾ, ਤੇ ਮੈਂ ਚੱਲ ਮੈਂ ਤੈਨੂੰ ਛੱਡ ਆਉਣਾ।
ਤੇ ਇੱਥੇ ਕਿੰਨੇ ਕੰਮ ਕਰਨਾ ਵਾ?
ਦੀਦੀ, ਰੋਟੀ ਪਾਣੀ ਦੀ ਗੱਲ ਆ, ਰੋਟੀ ਪਾਣੀ ਤੁਸੀਂ 2-4 ਦਿਨ ਕਰ ਲਿਓ, ਸਫਾਈਆਂ ਰਹਿਣ ਦਿਓ, ਮੈਂ ਆਣ ਕੇ ਆਪੇ ਕਰ ਲੂੰਗੀ।
ਆ ਜੀ।
ਭਾਬੀ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਕੋਈ ਕੰਮ ਕੁੰਮ ਨਹੀਂ ਇੱਥੇ ਕਰਨਾ, ਠੀਕ ਹੈ? ਬੜਾ ਚਿਰ ਹੋ ਗਿਆ ਮੈਨੂੰ ਇੱਥੇ ਕੰਮ ਕਰਦੀ ਨੂੰ। ਇੱਧਰ ਫੜਾਓ ਬੈਗ, ਕਿਤੇ ਨਹੀਂ ਜਾਣਾ ਜੂਣਾ, ਚੁੱਪ ਕਰਕੇ ਤੇ ਅੰਦਰ ਬਹਿ ਜਾਓ। ਨਾਲੇ ਮੇਰੀ ਗੱਲ ਸੁਣੋ, ਮੇਰਾ ਸਿਰ ਬੜਾ ਪੀੜ ਹੋਣ ਡਿਆ ਤੇ ਜਾ ਕੇ ਚਾਹ ਬਣਾ ਕੇ ਲਿਆਓ।
ਬਣਾ ਦਿੰਦੀ ਹਾਂ। ਦੀਦੀ, ਆਹ ਲਓ ਚਾਹ।
ਹਾਏ ਹਾਏ ਭਾਬੀ, ਆ ਚਾਹ ਬਣਾਈ ਹੈ? ਕਿਸੇ ਨਾ ਕੰਮ ਦੀ ਚਾਹ, ਨਾ ਵਿੱਚ ਮਿੱਠਾ ਨਾ ਦੁੱਧ।
ਦੀਦੀ, ਕਿੱਡੀ ਸਵਾਦ ਤੇ ਚਾਹ ਬਣਾਈ ਆ, ਕੀ ਖਰਾਬੀ ਚਾਹ 'ਚ?
ਕਿਸੇ ਨਾ ਕੰਮ ਦੀ ਚਾਹ ਵਾ, ਕੌੜੀ ਚਾਹ ਵਾ। ਚਲੋ ਜਾ ਕੇ ਸਵਾਦ ਦੀ ਚਾਹ ਬਣਾ ਕੇ ਲਿਆਇਓ ਤੇ ਨਾਲ ਪਕੌੜੇ ਕੱਢ ਲਿਆਇਓ, ਮੈਨੂੰ ਫੋਕੀ ਚਾਹ ਨਹੀਂ ਲੰਘਦੀ।
ਦੀਦੀ, ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਕਿ ਮੰਮੀ ਮੇਰੇ ਉੱਧਰ ਠੀਕ ਨਹੀਂ, ਕਿੰਨਾ ਬਿਮਾਰ ਆ, ਤੇ ਮੈਂ ਫਿਰ ਵੀ ਔਖੀ ਸੌਖੀ ਹੋ ਕੇ ਤੇ ਤੁਹਾਨੂੰ ਰੋਟੀ ਪਾਣੀ ਚਾਹ ਪਾਣੀ ਬਣਾ ਕੇ ਦੇਣ ਡਈ ਆ, ਤੇ ਤੁਸੀਂ ਕਹਿਣ ਡੇ ਪਕੌੜੇ ਬਣਾ ਕੇ ਦੇ। ਉਹ ਆ ਰਸੋਈ, ਮੇਰੇ ਵੱਲੋਂ ਬਣਾਓ ਪਕੌੜੇ, ਮੇਰੇ ਵੱਲੋਂ ਬਣਾਓ ਟਿੱਕੀਆਂ, ਮੇਰੇ ਤੋਂ ਨਹੀਂ ਜੇ ਬਣਦੇ।
ਨਹੀਂ ਭਾਬੀ, ਆਹ ਕੀ ਗੱਲ ਹੋਈ ਵੀ ਮੈਂ ਔਖੀ ਸੌਖੀ ਕੰਮ ਕਰਨ ਲਈ ਕਰਨਾ ਨਹੀਂ ਆ? ਮਾਂ ਉੱਥੇ ਬਿਮਾਰ ਪਈ ਆ, ਇੱਥੇ ਨਹੀਂ।
ਨਹੀਂ ਦੀਦੀ, ਤੁਸੀਂ ਕਿੱਦਾਂ ਬੋਲਣ ਡਏ ਜੇ? ਮੇਰੀ ਮਾਂ ਬਿਮਾਰ ਆ, ਤੁਹਾਨੂੰ ਕਿਸੇ ਨਾ ਕਿਸੇ ਦਾ ਦੁੱਖ ਸੁੱਖ ਨਹੀਂ ਹੈਗਾ। ਪਕੌੜੇ ਬਣਾ ਕੇ ਦੇ, ਟਿੱਕੀਆਂ ਬਣਾ ਕੇ ਦਿਓ, ਆਪਣਾ ਹੀ ਸਵਾਦ ਅੱਗੇ ਰੱਖਿਆ ਤੁਸੀਂ।
ਲੈ ਹੁਣ ਮੇਰਾ ਖਾਣਾ ਪੀਣਾ ਤੁਹਾਨੂੰ ਚੁੱਭਦਾ ਵਾ, ਜੇ ਮੈਂ ਪਕੌੜੇ ਮੰਗ ਹੀ ਲਏ ਤੇ ਫਿਰ ਕੀ ਹੋ ਗਿਆ ਵਾ?
ਨਹੀਂ ਦੀਦੀ, ਜੇ ਖਾਣ ਨੂੰ ਜੀ ਕਰਦਾ ਵਾ ਤੇ ਥੋੜਾ ਬਹੁਤਾ ਕੰਮ ਵੀ ਕਰ ਲੈਣਾ ਚਾਹੀਦਾ ਵਾ। ਕੰਮ ਕਰਨ ਦੇ ਵਿੱਚ ਕੀ ਆ? ਤੁਸੀਂ ਮੈਨੂੰ ਲੱਗਦਾ ਸਹੁਰੇ ਕੰਮ ਕਰਨ ਦੇ ਮਾਰੇ ਤਾਈਓ ਇੱਥੇ ਬੈਠੇ ਰਹਿੰਦੇ, ਆਣ ਕੇ ਆਰਡਰ ਮਾਰਦੇ ਰਹਿੰਦੇ ਮੇਰੇ ਤੇ, ਇੱਥੇ ਹੀ ਡੇਰੇ ਲਾ ਛੱਡਦੇ ਜੇ। ਮੈਨੂੰ ਤਾਂ ਲੱਗਦਾ ਜਿੰਨਾ ਚਿਰ ਭਾਜੀ ਛੁੱਟੀ ਦੇ ਉੱਥੇ ਫੌਜ 'ਚ ਰਹਿੰਦੇ ਆ ਨਾ, ਓਨਾ ਚਿਰ ਇੱਥੇ ਹੀ ਬੈਠੇ ਰਹਿੰਦੇ ਜੇ।
ਭਾਬੀ, ਤੇਰੀ ਹਿੰਮਤ ਕਿੱਦਾਂ ਹੋਈ ਮੈਨੂੰ ਇੰਨੀ ਗੱਲ ਕਹਿਣ ਦੀ? ਕੱਲ ਅਜੇ ਮੈਂ ਤੈਨੂੰ ਵਿਆਹ ਕੇ ਲਿਆਈ ਆ ਤੇ ਅੱਜ ਤੂੰ ਮੈਨੂੰ ਗੱਲਾਂ ਕਰਨ ਡਈ ਆ। ਪਕੌੜੇ ਮੰਗ ਲਏ ਸੀ ਤੇਰੇ ਕੋਲ ਮੈਂ, ਤੂੰ ਨਹੀਂ ਬਣਾ ਕੇ ਦੇਣੇ ਤੇ ਹੋਰ ਕਿੰਨੇ ਬਣਾ ਕੇ ਦੇਣੇ ਆ? ਤੂੰ ਨਹੀਂ ਕੰਮ ਕਰਨਾ ਤੇ ਹੋਰ ਕਿੰਨੇ ਕੰਮ ਕਰਨਾ? ਅੱਜ ਤੱਕ ਮੇਰੇ ਪਿਓ ਨੇ, ਮੇਰੇ ਭਰਾ ਨੇ ਮੈਨੂੰ ਇੰਨੀ ਗੱਲ ਨਹੀਂ ਕਹੀ। ਮੈਂ ਇੱਥੇ ਆ ਕੇ 4 ਦਿਨ ਰਵਾਂ, 10 ਦਿਨ ਰਵਾਂ, ਇਹ ਮੇਰਾ ਘਰ ਆ, ਤੂੰ ਹੋਵੇਂ ਕੌਣ ਮੈਨੂੰ ਇੰਨੀ ਗੱਲ ਕਹਿਣ ਵਾਲੀ?
ਕੀ ਹੋਇਆ, ਕਾਹਤੋਂ ਲੜਨ ਡਈਆਂ ਜੇ?
ਆ ਵੇਖ ਵੀਰ, ਮੈਨੂੰ ਕਹਿੰਦੀ ਵਿਹਲੀ ਰਹਿਣ ਦੀ ਮਾਰੀ ਇੱਥੇ ਆ ਜਾਂਦੀ, ਕੰਮ ਕਰਨ ਦੀ ਮਾਰੀ ਇੱਥੇ, ਵਿਹਲੀ ਖਾਣ ਦੀ ਮਾਰੀ ਇੱਥੇ ਆ ਜਾਂਦੀ ਆ। ਜਦੋਂ ਮੈਂ ਇੰਨਾ ਚਿਰ ਘਰ ਸਾਂਭ ਛੱਡਿਆ ਉਦੋਂ ਮੈਂ ਚੰਗੀ ਹਾਂ। ਅੱਜ ਇੱਕ ਪਕੌੜੇ ਮੰਗ ਲਏ ਤੇ ਮੈਨੂੰ ਇਹਨੇ ਇੰਨੀਆਂ ਗੱਲਾਂ ਸੁਣਾਤੀਆਂ।
ਕੀ ਕਹਿਣ ਡਈ ਭੈਣ?
ਕਹਿਣ ਕੀ ਡਈ, ਤੁਹਾਡੇ ਸਾਹਮਣੇ ਬੋਲਣ ਡਈ ਆ, ਆਰਡਰ ਮਾਰਦੀ ਰਹਿੰਦੀ ਤੇ ਮੈਂ ਕਿਹਾ ਬਣਾ ਕੇ ਖਾ ਲਓ।
ਤੂੰ ਗੱਲ ਕਿੱਦਾਂ ਕਰਨ ਡਈ ਆ ਉਹਦੇ ਨਾਲ?
ਤੇ ਉਹ ਕਿੱਦਾਂ ਬੋਲਣ ਡਿਆ, ਉਹ ਨਹੀਂ ਦਿਖਣ ਡਿਆ ਤੁਹਾਨੂੰ?
ਆ ਵੇਖ ਲੈ ਵੀਰ, ਏਦਾਂ ਬੋਲਣ ਡਈ। ਅਜੇ ਕੱਲ ਆਪਣੇ ਹੱਥੀਂ ਇਹਨੂੰ ਮੈਂ ਵਿਆਹ ਕੇ ਲਿਆਈ ਆ ਵੀ ਚੱਲ ਆਈ ਆ ਤੇ ਮੈਂ ਸੁੱਖ ਲਊਂਗੀ। ਇੰਨਾ ਚਿਰ ਹੋ ਗਿਆ ਮੈਨੂੰ ਇੱਥੇ ਕਰਦੀ ਨੂੰ।
ਅਸੀਂ ਨਹੀਂ ਕਦੀ ਅੱਜ ਤੱਕ ਉਹਦੇ ਨਾਲ ਬਾਅਦ ਤੱਕ ਘੱਟ ਕੋਈ ਗੱਲ ਕੀਤੀ, ਤੇ ਤੂੰ ਕੌਣ ਹੁੰਨੀ ਆ ਅੱਜ ਤੂੰ ਗੱਲਾਂ ਸੁਣਾਉਣ ਡਈ ਉਹਨੂੰ?
ਤੁਹਾਨੂੰ ਮੇਰੀਆਂ ਗੱਲਾਂ ਦਿਖਣ ਡੀਆਂ, ਦੀਦੀ ਦੀਆਂ ਨਹੀਂ ਦਿਖਣ ਡੀਆਂ, ਉਹ ਕਿੱਦਾਂ ਬੋਲਣ ਡਈ ਆ?
ਆ ਵੇਖ ਲਓ ਵੀਰ, ਤੇਰੇ ਸਾਹਮਣੇ ਹੀ ਆ ਕਿੱਦਾਂ ਗੱਲ ਕਰਨ ਡਈ ਮੇਰੇ ਨਾਲ।
ਤੁਸੀਂ ਕਿਹੜਾ ਘੱਟ ਕਰਨ ਡਏ?
ਤੂੰ ਚੁੱਪ ਨਹੀਂ ਕਰਦੀ?
ਚੁੱਕੋ ਚੁੱਕੋ ਹੱਥ ਮੇਰੇ ਤੇ, ਕਿੱਦਾਂ ਚੁੱਕਦੇ ਜੇ? ਰੋਕ ਕਿਉਂ ਗਏ? ਮਾਰੋ ਹੁਣ। ਉਹਦੇ ਮਗਰ ਲਾ ਕੇ ਤੁਸੀਂ ਮਾਰਨ ਡਏ ਜੇ। ਅਜੇ ਕੱਲ ਮੇਰਾ ਵਿਆਹ ਹੋਇਆ ਤੇ ਅੱਜ ਤੁਸੀਂ ਹੱਥ ਚੁੱਕਣ ਡਏ ਮੇਰੇ ਤੇ। ਜਾਨੋਂ ਹੀ ਮਾਰ ਦੋ, ਤੁਹਾਨੂੰ ਉਹ ਹੀ ਨਹੀਂ ਮੈਂ ਚੰਗੀ ਲੱਗਦੀ। ਮੈਂ ਇਸ ਘਰ 'ਚ ਰਹਿਣਾ ਹੀ ਨਹੀਂ, ਮੈਂ ਚਲੇ ਹੀ ਜਾਣਾ ਹੈ।
ਜਾ, ਡਰਾਵੇ ਕਿਹਨੂੰ ਦਿੰਨੀ ਆ?
ਚੱਲ ਵੀਰ, ਏਦਾਂ ਨਾ ਕਰ, ਕੱਲ ਅਜੇ ਵਿਆਹ ਆ, ਲੋਕੀ ਕੀ ਕਹਿਣਗੇ?
ਲੋਕੀ ਕਹਿੰਦੇ ਰਹਿਣ ਜੋ ਕਹਿਣਾ। ਜਾ, ਤੈਨੂੰ ਮੈਂ ਆਪ ਛੱਡ ਕੇ ਆਉਣਾ, ਜੇ ਨਹੀਂ ਤੂੰ ਜਾਣਾ ਤਾਂ ਮੈਂ ਤੈਨੂੰ ਛੱਡ ਕੇ ਆਉਣਾ।
ਵੀਰ ਰੋਕ ਲਾ ਇਹਨੂੰ, ਲੋਕੀ ਕੀ ਕਹਿਣਗੇ? ਅਜੇ ਕੱਲ ਵਿਆਹੀ ਆਈ ਤੇ ਅੱਜ ਨਿਕਲ ਵੀ ਚਲੇ ਵੀ ਗਈ ਆ।
ਜੋ ਮਰਜ਼ੀ ਕਹਿੰਦੇ ਰਹਿਣ ਲੋਕੀ। ਅਸੀਂ ਸਗੋਂ ਦੁੱਖ ਦੇ ਵਿੱਚ ਦੁੱਖ ਕਰਨਾ ਵੀ ਉਹਦੀ ਮਾਂ ਬਿਮਾਰ ਆ ਤੇ ਅਸੀਂ ਨਾ ਇਹਨੂੰ ਜ਼ਿਆਦਾ ਕਰੀਏ, ਹਨਾ? ਉਦੋਂ ਦਾ ਤੂੰ ਕੰਮ ਆ ਕੇ ਸਾਂਭਿਆ, ਉਦੋਂ ਦਾ ਨਹੀਂ ਇਹਨੂੰ ਦਿਖਿਆ।
ਉਹ ਤੇ ਵੀਰੇ ਦੀ ਅਕਲ ਆ ਨਾ, ਇਹਦੀ ਸਮਝ ਆ, ਇਹਨੂੰ ਨਹੀਂ ਹੈਗੀ। ਲੋਕਾਂ ਇਹਨੂੰ ਥੋੜੀ ਕਹਿਣਾ ਵਾ, ਸਾਨੂੰ ਕਹਿਣਾ ਵਾ।
ਤੇ ਜਾਣ ਤੇ ਫਿਰ ਜਾਂਦੀ ਆ ਤੇ ਠੀਕ ਹੈ ਨਾ, ਕਿੱਦਾਂ ਸਿਰ ਦੇ ਵਾਲਾਂ ਨੂੰ ਪੈਣ ਡਈ ਐ। ਜਾ ਹੁਣ ਇੱਥੇ ਕਰਨੀ ਜਾ, ਜਾਂਦੀ ਨਹੀਂ ਹੁਣ, ਹੁਣ ਅੰਦਰ ਵੜ ਕੇ ਬਹਿ ਗਈ ਐ। ਜਾ ਨਿਕਲ
ਚੱਲੀ ਮੈਂ, ਮੇਰੀ ਇਹ ਘਰ 'ਚ ਕੋਈ ਵੜਤੀ ਨਹੀਂ ਨਾ।
ਤੂੰ, ਚੱਲ ਜਾ, ਚਲਾ ਜਾ।
ਚੱਲੀ ਮੈਂ, ਛਿੱਤਰ ਨਹੀਂ ਖਾਣੇ ਇੱਥੇ ਰਹਿ ਕੇ ਤੁਹਾਡੇ ਮੈਂ, ਹੁਣ ਨਹੀਂ ਮੈਂ ਆਉਂਦੀ।
ਮੈਂ ਵੇਖਣਾ ਉੱਥੇ ਤੈਨੂੰ ਕਿੰਨਾ ਕੁ ਸਾਂਭਦੇ ਆ। ਦੂਜੇ ਦਿਨ ਤੂੰ ਭੱਜੀ ਆਉਣਾ ਵੇਖੀ।